ਉੱਥੇ ਸਾਹ ਲੈਣਾ ਵੀ ਔਖਾ ਹੋ ਗਿਆ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਬੱਦੀ ਦੀਆਂ ਇਹ ਤਸਵੀਰਾਂ ਨੇ। ਇਸ ਫੈਕਟਰੀ ਦੇ ਵਿੱਚ।
ਛਾਲ ਮਾਰੀ, ਪੂਲ ਪਾ ਵੱਜੀ ਭਗਾ ਕੇ, ਇੱਕ ਤਾਂ ਖਤਮ ਹੋ ਲਿਆ ਨਾਲੇ। ਗੈਸ ਦੇਖੋ, ਗੈਸ ਬਈ। ਕੋਈ ਵੀ ਨਹੀਂ ਆ ਰਿਹਾ ਫਾਇਰ ਬ੍ਰਿਗੇਡ ਵਾਲਾ। ਉਹ ਦੇਖੋ, ਇੱਕ ਲੇਡੀਜ਼ ਖੜੀ ਆ ਉੱਪਰ ਕੋਠੇ ਪਾ। ਪੱਚੀ ਤੀਹ ਜਣੇ ਅੰਦਰ ਕਮ ਸੇ ਕਮ, ਪੂਰੀ ਕੰਪਨੀ ਜਲ ਗਈ ਵੀ। ਮੈਂ ਕਿਹਾ ਚਾਲੀ ਪੰਤਾਲੀ ਚਾਲੀ ਪੰਜਾਹ ਜਣੇ ਅੰਦਰ ਏ। ਉਹ ਉਹ ਤਾਂ ਗੈਸ ਹੈ, ਗੈਸ ਨਿਕਲ ਰਹੀ। ਚਾਲੀ ਪੰਜਾਹ ਜਣੇ ਅੰਦਰ ਹੈ। ਉਹ ਫਟੂਗੀ। ਉਹ ਤਾਂ ਇੱਕ ਕੁੜੀ ਲੇਡੀਜ਼ ਅੰਦਰ ਹੈ ਕੋਠੇ ਵਾ। ਨੱਠ ਲਓ, ਨੱਠ ਲਓ, ਨੱਠ ਲਓ, ਨੱਠ ਲਓ ਚਾਚਾ, ਉਹ ਚਾਚੂ ਨੱਠ ਲਓ। ਉਹ ਦੇਖੋ, ਲੇਡੀਜ਼ ਖੜੀ ਹੈ ਬਾਈ ਇੱਕ ਉੱਪਰ। ਸੈਂਟ ਵਾਲੀ ਕੰਪਨੀ ਆ ਉਹ, ਪੂਰੀ ਕੰਪਨੀ ਜਲ ਗਈ। ਕਮ ਸੇ ਕਮ ਚਾਲੀ ਪੰਤਾਲੀ ਜਣੇ ਅੰਦਰ ਆ, ਗੱਡੀ ਗੁੱਡੀਆਂ ਖੜੀਆਂ ਅੰਦਰ ਏ। ਗੈਸ ਹੈ, ਗੈਸ ਆ ਰਹੀ ਬਾਹਰ ਨੂੰ। ਪੂਰੀ ਕੰਪਨੀ ਜਲ ਗਈ। ਇੱਕ ਨੇ ਛਾਲ ਮਾਰੀ, ਪੂਲ ਪਾ ਵੱਜੀ ਭਗਾ ਕੇ, ਇੱਕ ਤਾਂ ਖਤਮ ਹੋ ਲਿਆ ਨਾਲੇ। ਗੈਸ ਦੇਖੋ, ਗੈਸ ਬਈ। ਕੋਈ ਵੀ ਨਹੀਂ ਆ ਰਿਹਾ ਫਾਇਰ ਬ੍ਰਿਗੇਡ ਵਾਲਾ। ਉਹ ਦੇਖੋ, ਇੱਕ ਲੇਡੀਜ਼ ਖੜੀ ਆ ਉੱਪਰ ਕੋਠੇ ਪਾ। ਪੱਚੀ ਤੀਹ ਜਣੇ ਅੰਦਰ ਕਮ ਸੇ ਕਮ, ਪੂਰੀ ਕੰਪਨੀ ਜਲ ਗਈ ਵੀ। ਮੈਂ ਕਿਹਾ ਚਾਲੀ ਪੰਤਾਲੀ ਚਾਲੀ ਪੰਜਾਹ ਜਣੇ ਅੰਦਰ ਏ। ਉਹ ਉਹ ਤਾਂ ਗੈਸ ਹੈ, ਗੈਸ ਨਿਕਲ ਰਹੀ। ਚਾਲੀ ਪੰਜਾਹ ਜਣੇ ਅੰਦਰ ਹੈ। ਉਹ ਫਟੂਗੀ। ਉਹ ਤਾਂ ਇੱਕ ਕੁੜੀ ਲੇਡੀਜ਼ ਅੰਦਰ ਹੈ ਕੋਠੇ ਵਾ। ਨੱਠ ਲਓ, ਨੱਠ ਲਓ, ਨੱਠ ਲਓ, ਨੱਠ ਲਓ ਚਾਚਾ, ਉਹ ਚਾਚੂ ਨੱਠ ਲਓ। ਉਹ ਦੇਖੋ, ਲੇਡੀਜ਼ ਖੜੀ ਹੈ ਬਾਈ ਇੱਕ ਉੱਪਰ। ਸੈਂਟ ਵਾਲੀ ਕੰਪਨੀ ਆ ਉਹ, ਪੂਰੀ ਕੰਪਨੀ ਜਲ ਗਈ। ਕਮ ਸੇ ਕਮ ਚਾਲੀ ਪੰਤਾਲੀ ਜਣੇ ਅੰਦਰ ਆ, ਗੱਡੀ ਗੁੱਡੀਆਂ ਖੜੀਆਂ ਅੰਦਰ ਏ। ਗੈਸ ਹੈ, ਗੈਸ ਆ ਰਹੀ ਬਾਹਰ ਨੂੰ। ਪੂਰੀ ਕੰਪਨੀ ਜਲ ਗਈ। ਇੱਕ ਨੇ ਛਾਲ ਮਾਰੀ, ਪੂਲ ਪਾ ਵੱਜੀ ਭਗਾ ਕੇ, ਇੱਕ ਤਾਂ ਖਤਮ ਹੋ ਲਿਆ ਨਾਲੇ। ਗੈਸ ਦੇਖੋ, ਗੈਸ ਬਈ। ਕੋਈ ਵੀ ਨਹੀਂ ਆ ਰਿਹਾ ਫਾਇਰ ਬ੍ਰਿਗੇਡ ਵਾਲਾ। ਉਹ ਦੇਖੋ, ਇੱਕ ਲੇਡੀਜ਼ ਖੜੀ ਆ ਉੱਪਰ ਕੋਠੇ ਪਾ। ਪੱਚੀ ਤੀਹ ਜਣੇ ਅੰਦਰ ਕਮ ਸੇ ਕਮ, ਪੂਰੀ ਕੰਪਨੀ ਜਲ ਗਈ ਵੀ। ਮੈਂ ਕਿਹਾ ਚਾਲੀ ਪੰਤਾਲੀ ਚਾਲੀ ਪੰਜਾਹ ਜਣੇ ਅੰਦਰ ਏ। ਉਹ ਉਹ ਤਾਂ ਗੈਸ ਹੈ, ਗੈਸ ਨਿਕਲ ਰਹੀ। ਚਾਲੀ ਪੰਜਾਹ ਜਣੇ ਅੰਦਰ ਹੈ। ਉਹ ਫਟੂਗੀ। ਉਹ ਤਾਂ ਇੱਕ ਕੁੜੀ ਲੇਡੀਜ਼ ਅੰਦਰ ਹੈ ਕੋਠੇ ਵਾ। ਨੱਠ ਲਓ, ਨੱਠ ਲਓ, ਨੱਠ ਲਓ, ਨੱਠ ਲਓ ਚਾਚਾ, ਉਹ ਚਾਚੂ ਨੱਠ ਲਓ। ਉਹ ਦੇਖੋ, ਲੇਡੀਜ਼ ਖੜੀ ਹੈ ਬਾਈ ਇੱਕ ਉੱਪਰ। ਸੈਂਟ ਵਾਲੀ ਕੰਪਨੀ ਆ ਉਹ, ਪੂਰੀ ਕੰਪਨੀ ਜਲ ਗਈ। ਕਮ ਸੇ ਕਮ ਚਾਲੀ ਪੰਤਾਲੀ ਜਣੇ ਅੰਦਰ ਆ, ਗੱਡੀ ਗੁੱਡੀਆਂ ਖੜੀਆਂ ਅੰਦਰ ਏ। ਗੈਸ ਹੈ, ਗੈਸ ਆ ਰਹੀ ਬਾਹਰ ਨੂੰ। ਪੂਰੀ ਕੰਪਨੀ ਜਲ ਗਈ। ਇੱਕ ਨੇ ਛਾਲ ਮਾਰੀ, ਪੂਲ ਪਾ ਵੱਜੀ ਭਗਾ ਕੇ, ਇੱਕ ਤਾਂ ਖਤਮ ਹੋ ਲਿਆ ਨਾਲੇ। ਗੈਸ ਦੇਖੋ, ਗੈਸ ਬਈ। ਕੋਈ ਵੀ ਨਹੀਂ ਆ ਰਿਹਾ ਫਾਇਰ ਬ੍ਰਿਗੇਡ ਵਾਲਾ। ਉਹ ਦੇਖੋ, ਇੱਕ ਲੇਡੀਜ਼ ਖੜੀ ਆ ਉੱਪਰ ਕੋਠੇ ਵਾ। ਪੱਚੀ ਤੀਹ ਜਣੇ ਅੰਦਰ ਕਮ ਸੇ ਕਮ, ਪੂਰੀ ਕੰਪਨੀ ਜਲ ਗਈ ਵੀ। ਮੈਂ ਕਿਹਾ ਚਾਲੀ ਪੰਤਾਲੀ ਚਾਲੀ ਪੰਜਾਹ ਜਣੇ ਅੰਦਰ ਏ। ਉਹ ਉਹ ਤਾਂ ਗੈਸ ਹੈ, ਗੈਸ ਨਿਕਲ ਰਹੀ। ਚਾਲੀ ਪੰਜਾਹ ਜਣੇ ਅੰਦਰ ਹੈ। ਉਹ ਫਟੂਗੀ। ਉਹ ਤਾਂ ਇੱਕ ਕੁੜੀ ਲੇਡੀਜ਼ ਅੰਦਰ ਹੈ ਕੋਠੇ ਵਾ।
ਨੱਠ ਲਓ, ਨੱਠ ਲਓ, ਨੱਠ ਲਓ, ਨੱਠ ਲਓ ਚਾਚਾ, ਉਹ ਚਾਚੂ ਨੱਠ ਲਓ। ਉਹ ਦੇਖੋ ਲੇਡੀਜ਼ ਖੜੀ ਹੈ ਬਾਈ ਇੱਕ ਉੱਪਰ, ਸੈਂਟਰ ਵਾਲੀ ਕੰਪਨੀ ਆ, ਉਹ ਪੂਰੀ ਕੰਪਨੀ ਜਲ ਗਈ। ਕਮ ਸੇ ਕਮ ਚਾਲੀ ਪੰਤਾਲੀ ਜਣੇ ਅੰਦਰ ਆ, ਗੱਡੀ ਗੁੱਡੀਆਂ ਖੜੀਆਂ ਅੰਦਰ ਏ। ਗੈਸ ਹੈ, ਗੈਸ ਆ ਰਹੀ ਬਾਹਰ ਨੂੰ, ਪੂਰੀ ਕੰਪਨੀ ਜਲ ਗਈ। ਇੱਕ ਨੇ ਛਾਲ ਮਾਰੀ, ਪੂਲ ਪਾ ਵੱਜੀ ਭਗਾ ਕੇ, ਇੱਕ ਤਾਂ ਖਤਮ ਹੋ ਲਿਆ ਨਾਲੇ। ਗੈਸ ਦੇਖੋ ਗੈਸ ਬਈ, ਕੋਈ ਵੀ ਨਹੀਂ ਆ ਰਿਹਾ ਫਾਇਰ ਬ੍ਰਿਗੇਡ ਵਾਲਾ। ਉਹ ਦੇਖੋ ਇੱਕ ਲੇਡੀਜ਼ ਖੜੀ ਆ ਉੱਪਰ ਕੋਠੇ ਪਾ, ਪੱਚੀ ਤੀਹ ਜਣੇ ਅੰਦਰ ਕਮ ਸੇ ਕਮ, ਪੂਰੀ ਕੰਪਨੀ ਜਲ ਗਈ ਵੀ। ਮੈਂ ਕਿਹਾ ਚਾਲੀ ਪੰਤਾਲੀ ਚਾਲੀ ਪੰਜਾਹ ਜਣੇ ਅੰਦਰ ਏ। ਉਹ ਉਹ ਤਾਂ ਗੈਸ ਹੈ, ਗੈਸ ਨਿਕਲ ਰਹੀ, ਚਾਲੀ ਪੰਜਾਹ ਜਣੇ ਅੰਦਰ ਐ। ਉਹ ਫਟੂਗੀ। ਉਹ ਤਾਂ ਇੱਕ ਕੁੜੀ ਲੇਡੀਜ਼ ਅੰਦਰ ਐ ਕੋਠੇ ਵਾ। ਨੱਠ ਲਓ, ਨੱਠ ਲਓ, ਨੱਠ ਲਓ, ਨੱਠ ਲਓ ਚਾਚਾ, ਉਹ ਚਾਚੂ ਨੱਠ ਲਓ। ਉਹ ਦੇਖੋ ਲੇਡੀਜ਼ ਖੜੀ ਹੈ ਬਾਈ ਇੱਕ ਉੱਪਰ, ਸੈਂਟਰ ਵਾਲੀ ਕੰਪਨੀ ਆ, ਉਹ ਪੂਰੀ ਕੰਪਨੀ ਜਲ ਗਈ। ਕਮ ਸੇ ਕਮ ਚਾਲੀ ਪੰਤਾਲੀ ਜਣੇ ਅੰਦਰ ਆ, ਗੱਡੀ ਗੁੱਡੀਆਂ ਖੜੀਆਂ ਅੰਦਰ ਏ। ਗੈਸ ਹੈ, ਗੈਸ ਆ ਰਹੀ ਬਾਹਰ ਨੂੰ, ਪੂਰੀ ਕੰਪਨੀ ਜਲ ਗਈ। ਇੱਕ ਨੇ ਛਾਲ ਮਾਰੀ, ਪੂਲ ਪਾ ਵੱਜੀ ਭਗਾ ਕੇ, ਇੱਕ ਤਾਂ ਖਤਮ ਹੋ ਲਿਆ ਨਾਲੇ। ਗੈਸ ਦੇਖੋ ਗੈਸ ਬਈ, ਕੋਈ ਵੀ ਨਹੀਂ ਆ ਰਿਹਾ ਫਾਇਰ ਬ੍ਰਿਗੇਡ ਵਾਲਾ। ਉਹ ਦੇਖੋ ਇੱਕ ਲੇਡੀਜ਼ ਖੜੀ ਆ ਉੱਪਰ ਕੋਠੇ ਪਾ, ਪੱਚੀ ਤੀਹ ਜਣੇ ਅੰਦਰ ਕਮ ਸੇ ਕਮ, ਪੂਰੀ ਕੰਪਨੀ ਜਲ ਗਈ ਵੀ। ਮੈਂ ਕਿਹਾ ਚਾਲੀ ਪੰਤਾਲੀ ਚਾਲੀ ਪੰਜਾਹ ਜਣੇ ਅੰਦਰ ਏ। ਉਹ ਉਹ ਤਾਂ ਗੈਸ ਹੈ, ਗੈਸ ਨਿਕਲ ਰਹੀ, ਚਾਲੀ ਪੰਜਾਹ ਜਣੇ ਅੰਦਰ ਐ। ਉਹ ਫਟੂਗੀ। ਉਹ ਤਾਂ ਇੱਕ ਕੁੜੀ ਲੇਡੀਜ਼ ਅੰਦਰ ਐ ਕੋਠੇ ਵਾ। ਨੱਠ ਲਓ, ਨੱਠ ਲਓ, ਨੱਠ ਲਓ, ਨੱਠ ਲਓ ਚਾਚਾ, ਉਹ ਚਾਚੂ ਨੱਠ ਲਓ। ਉਹ ਦੇਖੋ ਲੇਡੀਜ਼ ਖੜੀ ਹੈ ਬਾਈ ਇੱਕ ਉੱਪਰ, ਸੈਂਟਰ ਵਾਲੀ ਕੰਪਨੀ ਆ, ਉਹ ਪੂਰੀ ਕੰਪਨੀ ਜਲ ਗਈ। ਕਮ ਸੇ ਕਮ ਚਾਲੀ ਪੰਤਾਲੀ ਜਣੇ ਅੰਦਰ ਆ, ਗੱਡੀ ਗੁੱਡੀਆਂ ਖੜੀਆਂ ਅੰਦਰ ਏ। ਗੈਸ ਹੈ, ਗੈਸ ਆ ਰਹੀ ਬਾਹਰ ਨੂੰ।
ਜਿੱਥੇ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਆ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ।
ਇਹ ਤਸਵੀਰਾਂ ਤੁਸੀਂ ਹਿਮਾਚਲ ਦੇ ਬੱਦੀ ਦੀਆਂ ਵੇਖ ਰਹੇ ਹੋ, ਜਿੱਥੇ ਇੱਕ ਪਰਫਿਊਮ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਆ। ਤਾਂ ਬਹੁ ਮੰਜ਼ਲਾ ਇਮਾਰਤ ਹੈਗੀ ਆ। ਤਾਂ ਇਸ ਮੰਜ਼ਿਲ ਦੇ ਵਿੱਚ, ਇਸ ਬਿਲਡਿੰਗ ਦੇ ਵਿੱਚ ਦੱਸ ਦਈਏ ਕਿ ਕਰੀਬ ਪੱਚੀ ਤੋਂ ਤੀਹ ਮਜ਼ਦੂਰ ਫਸੇ ਹੋਣ ਦਾ ਖਦਸ਼ਾ ਗਿਆ। ਤਾਂ ਲੋਕ ਉੱਥੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਜਿਹੜੇ ਲੋਕ ਨੇ ਮੌਕੇ ਤੇ ਮਜ਼ਦੂਰ, ਜੋ ਲੋਕ ਮੌਜੂਦ ਨੇ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਮੌਕੇ ਤੋਂ ਭੱਜ ਲਿਆ ਜਾਵੇ, ਕਿਉਂਕਿ ਜਿਹੜੀ ਪਰਫਿਊਮ ਆ ਉਸ ਦੀ ਗੈਸ ਚੜ੍ਹਨ ਦੇ ਨਾਲ ਲੋਕਾਂ ਨੂੰ ਸਾਹ ਲੈਣਾ ਵੀ ਔਖਾ ਹੋ ਗਿਆ। ਤਾਂ ਬੱਦੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਆ। ਲੋਕ ਫੈਕਟਰੀ ਦੇ ਵਿੱਚ ਮੌਜੂਦ ਨੇ, ਜੋ ਖਦਸ਼ਾ ਜਤਾਇਆ ਜਾ ਰਿਹਾ। ਜਿਹੜੇ ਉੱਥੇ ਕਾਮੇ ਕੰਮ ਕਰ ਰਹੇ ਸਨ, ਕਰੀਬ ਪੱਚੀ ਤੋਂ ਤੀਹ ਕਾਮੇ ਦੱਸੇ ਜਾ ਰਹੇ ਨੇ ਜਿਹੜੇ ਇਸ ਫੈਕਟਰੀ ਦੇ ਵਿੱਚ ਮੌਜੂਦ ਸਨ। ਫੈਕਟਰੀ ਦਾ ਕੰਮ ਚੱਲ ਰਿਹਾ ਸੀਗਾ, ਪਰ ਹਜੇ ਤੱਕ ਅੱਗ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਤਾਂ ਜਿਹੜੇ ਉੱਥੇ ਲੋਕ ਤੁਹਾਨੂੰ ਆਸ-ਪਾਸ ਖੜੇ ਨਜ਼ਰ ਆ ਰਹੇ ਨੇ, ਜਾਂ ਫਿਰ ਇਸ ਤੋਂ ਪਹਿਲਾਂ ਜੋ ਇੱਕ ਵੀਡੀਓ ਸਾਹਮਣੇ ਆਈ ਸੀ ਜਿਸ ਦੇ ਵਿੱਚ ਜੋ ਉੱਥੇ ਵਿਅਕਤੀ ਮੌਕੇ ਤੇ ਮੌਜੂਦ ਸੀ, ਜਿਸ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਆ, ਤਾਂ ਉਹ ਇਹੀ ਕਹਿੰਦਾ ਨਜ਼ਰ ਆ ਰਿਹਾ ਸੀਗਾ ਕਿ ਮੌਕੇ ਤੋਂ ਭੱਜ ਲਿਆ ਜਾਵੇ। ਇਸ ਤੋਂ ਇਲਾਵਾ ਜੋ ਇਸ ਫੈਕਟਰੀ ਦੀ ਛੱਤ ਦੇ ਉੱਪਰ ਲੋਕ ਖੜੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਛੱਤ ਦੇ ਉੱਪਰ ਇੱਕ ਮਹਿਲਾ ਖੜੀ ਹੋਈ ਨਜ਼ਰ ਆ ਰਹੀ ਸੀ। ਤਾਂ ਦੂਸਰੇ ਪਾਸੇ ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਗਈਆਂ ਨੇ, ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਇਹ ਵੀ ਕਹਿੰਦਾ ਗਿਲਾ ਕੀਤਾ ਜਾ ਰਿਹਾ ਸੀਗਾ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਾਫੀ ਦੇਰੀ ਦੇ ਨਾਲ ਪਹੁੰਚੀਆਂ ਤਾਂ ਅੱਗ ਤੇ ਕਾਬੂ ਪਾਇਆ ਜਾ ਸਕਦਾ ਸੀਗਾ। ਪਰ ਹੁਣ ਹਰ ਕੋਈ ਅਰਦਾਸ ਕਰ ਰਿਹਾ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਕਿਉਂਕਿ ਜਿਵੇਂ ਮੰਨਿਆ ਜਾ ਰਿਹਾ ਕਿ ਪੱਚੀ ਤੋਂ ਤੀਹ ਮਜ਼ਦੂਰ ਜਿਹੜੇ ਇਸ ਫੈਕਟਰੀ ਦੇ ਵਿੱਚ ਮੌਜੂਦ ਸਨ, ਕੋਈ ਉਹਨਾਂ ਦੇ ਨਾਲ ਕੋਈ ਇਸ ਤਰ੍ਹਾਂ ਦੀ ਅਣਹੋਣੀ ਨਾ ਵਾਪਰੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਕ੍ਰੇਨ ਉੱਥੇ ਮੰਗਾ ਲਈ ਗਈ ਆ, ਕ੍ਰੇਨ ਦੇ ਨਾਲ ਰੈਸਕਿਊ ਕਰਕੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ। ਤਾਂ ਤੁਹਾਨੂੰ ਕ੍ਰੇਨ ਨਜ਼ਰ ਆ ਰਹੀ ਹੋਣੀ ਹੈ। ਕ੍ਰੇਨ ਤੇ ਇੱਕ ਜੋ ਕਾਮਾ ਹੈਗਾ, ਜੋ ਮਜ਼ਦੂਰ ਹੈਗਾ, ਉਹ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤਾਂ ਕ੍ਰੇਨ ਦੇ ਸਹਾਰੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ। ਤੇ ਹਿਮਾਚਲ ਦੇ ਬੱਦੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਆ ਤੇ ਅੱਗ ਲੱਗਣ ਤੋਂ ਬਾਅਦ ਦਾ ਮੰਜ਼ਰ, ਉਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਹਰ ਪਾਸੇ ਧੂੰਆਂ ਹੀ ਧੂੰਆਂ, ਅੱਗ ਹੀ ਅੱਗ ਨਜ਼ਰ ਆ ਰਹੀ ਆ। ਤਾਂ ਅਜਿਹੇ ਦੇ ਵਿੱਚ ਜਿਹੜੇ ਲੋਕ ਆਸ-ਪਾਸ ਮੌਜੂਦ ਨੇ ਉਹ ਵੀ ਉੱਥੇ ਮੌਕੇ ਤੇ ਖੜ ਕੇ ਵੇਖ ਰਹੇ ਨੇ। ਦੂਸਰੇ ਪਾਸੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਆ ਤੇ ਉੱਥੇ ਹੀ ਲੋਕਾਂ ਨੂੰ ਬਚਾਉਣ ਦੀ ਵੀ ਕੋਸ਼ਿਸ਼ ਜਾਰੀ ਆ, ਕਿਉਂਕਿ ਪੱਚੀ ਤੋਂ ਤੀਹ ਜਿਹੜੇ ਮਜ਼ਦੂਰ ਨੇ ਇਸ ਫੈਕਟਰੀ ਦੇ ਵਿੱਚ ਨੇ ਤੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਕਿ ਕਿਸੇ ਤਰੀਕੇ ਉਹਨਾਂ ਨੂੰ ਬਾਹਰ ਕੱਢ ਲਿਆ ਜਾਵੇ, ਕਿਉਂਕਿ ਅੱਗ ਇੰਨੀ ਭਿਆਨਕ ਹੈਗੀ ਆ। ਪਹਿਲਾਂ ਤਾਂ ਅੱਗ ਤੇ ਕਾਬੂ ਪਾਉਣਾ ਬਹੁਤ ਵੱਡਾ ਕੰਮ ਹੈਗਾ, ਤਾਂ ਉਸ ਤੋਂ ਬਾਅਦ ਸਹੀ ਸਲਾਮਤ ਜਿਹੜੇ ਮਜ਼ਦੂਰ ਇਸ ਫੈਕਟਰੀ ਦੇ ਵਿੱਚ ਮੌਜੂਦ ਨੇ ਉਹਨਾਂ ਨੂੰ ਬਾਹਰ ਕੱਢਣਾ ਉਹ ਵੀ ਵੱਡਾ ਇੱਕ ਚੈਲੰਜ ਜਿਹੜਾ ਬਣ ਚੁੱਕਿਆ। ਆਖਿਰਕਾਰ ਕਿਸ ਤਰ੍ਹਾਂ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਅੱਗ ਇੱਕ ਤੋਂ ਬਾਅਦ ਇੱਕ ਮੰਜ਼ਿਲ ਤੇ ਜਿਹੜੀ ਉਹ ਵਧਦੀ ਹੋਈ ਦਿਖਾਈ ਦੇ ਰਹੀ ਆ। ਜਿਹੜੇ ਉੱਥੇ ਮਜ਼ਦੂਰ ਪਹਿਲਾਂ ਫੈਕਟਰੀ ਦੇ ਅੰਦਰ ਸੀਗੇ ਤਾਂ ਉਹ ਵੀ ਛੱਤਾਂ ਤੇ ਚੜ੍ਹੇ ਹੋਏ ਨਜ਼ਰ ਆ ਰਹੇ ਸੀਗੇ ਕਿ ਕਿਸ ਤਰ੍ਹਾਂ ਉਹ ਕੋਈ ਹੀਲਾ ਲੱਭ ਰਹੇ ਸੀਗੇ, ਕੋਈ ਰਸਤਾ ਰ- ਲੱਭ ਰਹੇ ਸੀਗੇ ਕਿ ਕਿਸੇ ਤਰੀਕੇ ਇਹ ਭਿਆਨਕ ਅੱਗ ਤੋਂ ਬਚਿਆ ਜਾ ਸਕੇ। ਤਾਂ ਲੋਕ ਉੱਥੇ ਇਹ ਵੀ ਬੋਲਦੇ ਹੋਏ ਸੁਣਾਈ ਦਿੱਤੇ ਕਿ ਕੁਝ ਲੋਕਾਂ ਦੇ ਵੱਲੋਂ ਉੱਥੇ ਇਸ ਬਿਲਡਿੰਗ ਦੀ ਛੱਤ ਦੇ ਉੱਪਰ ਚੜ੍ਹ ਕੇ ਜਾਨ ਜਾਨ ਬਚਾਉਣ ਦੇ ਲਈ ਛਾਲ ਵੀ ਮਾਰੀ ਗਈ ਆ। ਹਾਲਾਂਕਿ ਇਸ ਦੇ ਬਾਰੇ ਹਜੇ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੋਈ, ਪਰ ਲੋਕਾਂ ਨੂੰ ਬਚਾਉਣ ਦੇ ਲਈ ਜਿਹੜੀ ਜੱਦੋ-ਜਹਿਦ ਉਹ ਕੀਤੀ ਜਾ ਰਹੀ ਆ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੀ ਭੀੜ ਉੱਥੇ ਨਜ਼ਰ ਆ ਰਹੀ ਆ। ਇਸ ਤੋਂ ਇਲਾਵਾ ਅੱਗ ਤੇ ਕਾਬੂ ਪਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇੱਕ ਵਾਰ ਤੁਹਾਨੂੰ ਮੁੜ ਤੋਂ ਉਹ ਵੀਡੀਓ ਸੁਣਾਉਣੇ ਜਦੋਂ ਅ, ਭਿਆਨਕ ਅੱਗ ਲੱਗਦੀ ਹੈ ਤੇ ਕਿਸ ਤਰ੍ਹਾਂ ਦਾ ਉੱਥੇ ਮੰਜ਼ਰ ਸੀ।
ਪੂਰੀ ਕੰਪਨੀ ਜਲ ਗਈ। ਇੱਕ ਨੇ ਛਾਲ ਮਾਰੀ, ਪੂਲ ਪਾ ਵੱਜੀ ਭਗਾ ਕੇ, ਇੱਕ ਤਾਂ ਖਤਮ ਹੋ ਲਿਆ ਨਾਲੇ। ਗੈਸ ਦੇਖੋ, ਗੈਸ ਪਈ, ਕੋਈ ਵੀ ਨਹੀਂ ਆ ਰਿਹਾ ਫਾਇਰ ਬ੍ਰਿਗੇਡ ਵਾਲਾ। ਉਹ ਦੇਖੋ, ਇੱਕ ਲੇਡੀਜ਼ ਖੜੀ ਆ ਉੱਪਰ ਕੋਠੇ ਪਾ।
ना भाई ना लिफ्ट में बिजली ऊपर फंसा दी। हमने करवा दो फिर तुरंत। ना ना ना, लाइट लाइट बाकी आग लग के कट जाती जाती।